ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਹੁਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ।
ਇੱਕ ਲੈ ਕੇ ਆ, ਉਹਨੂੰ ਪਿੱਛੇ ਲੈ ਕੇ ਆ ਗੱਡੀ। ਉਹ ਗੱਡੀ ਨੂੰ ਪਿੱਛੇ ਲੈ ਆ। ਆਹ CCTV ਵਾਲੀ ਗੱਡੀ ਪਿੱਛੇ ਕਰ ਲੈ। ਬੋਲੇ ਸੋ ਨਿਹਾਲ। ਆ ਢੋਲ ਵਾਲੇ ਨੂੰ ਕਹਿ ਦਿਓ। ਗਿੱਦੜਬਾਹੇ ਵਾਲਿਓ, 1 ਤਰੀਕ ਦੀ ਤਿਆਰੀ ਹੈ, ਪਲਟੋਗੇ ਤਖਤਾ? ਕਰਮਜੀਤ ਅਨਮੋਲ ਤੁਹਾਡਾ ਉਮੀਦਵਾਰ ਹੈ। ਬਹੁਤ ਗਰੀਬ ਘਰ ਚੋਂ ਉੱਠ ਕੇ ਗਰੀਬੀਆਂ ਪਿੰਡਿਆਂ ਤੇ ਹੰਢਾ ਕੇ ਆਇਆ ਹੋਇਆ ਹੈ। ਇਹਨੂੰ ਪਤਾ ਹੈ। ਉਹ ਇਹੋ ਜਿਹੇ ਬੰਦੇ ਚੁਣ ਕੇ ਭੇਜੋ ਜਿਨ੍ਹਾਂ ਨੂੰ ਤੁਹਾਡੇ ਦੁੱਖਾਂ ਸੁੱਖਾਂ ਦਾ ਪਤਾ ਹੋਵੇ। ਆਹ ਰਾਜਿਆਂ, ਕਾਕਿਆਂ, ਰਜਵਾੜਿਆਂ ਤੋਂ ਆਪਾਂ ਲੈਣਾ ਕੀ ਹੈ? ਇਹਨਾਂ ਨੂੰ ਕੁਝ ਨਹੀਂ ਪਤਾ। ਬਹੁਤ ਲੁੱਟ ਲਿਆ ਇਹਨਾਂ ਨੇ। ਹੁਣ ਆਮ ਲੋਕਾਂ ਦੀ ਵਾਰੀ ਆ ਗਈ। ਆਪਦੇ ਬੰਦੇ ਚੁਣੋ, ਆਪਣੇ ਧੀਆਂ ਪੁੱਤ ਚੁਣੋ, ਆਪਣੇ ਛੋਟੇ ਵੱਡੇ ਭਾਈ ਚੁਣੋ। ਆਹ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਮੈਂ। ਗਿੱਦੜਬਾਹੇ ਤਾਂ ਜਿੱਦੀ ਵਾਰੀ ਵੀ ਆਇਆ, ਦੁੱਗਣਾ ਤਿੱਗਣਾ ਹੀ ਪਿਆਰ ਮਿਲਿਆ। ਭਾਵੇਂ ਕਲਾਕਾਰ ਦੇ ਤੌਰ ਤੇ ਵੀ ਆਇਆ, ਉਦੋਂ ਵੀ ਬਹੁਤ ਪਿਆਰ ਮਿਲਿਆ। ਉਹ ਜਿਹੜਾ ਤਲਾਬ ਜਿੱਥੇ ਪ੍ਰੋਗਰਾਮ ਹੁੰਦੇ ਆ, ਪੱਕਾ ਤਲਾਬ, ਉੱਥੇ ਆਉਂਦਾ ਸੀ। ਹਾਂ, ਸੋ ਵੀਰੋ, ਇਕੱਠੇ ਰਹੋ, ਏਕਾ ਰੱਖਿਓ। ਪੂਰੇ ਪੰਜਾਬ ਜਾ ਰਿਹਾ ਮੈਂ। ਮੈਂ ਅਬੋਹਰ ਤੋਂ ਆਇਆ, ਇਹ ਤੋਂ ਬਾਅਦ ਰਾਮਪੁਰਾ ਫੂਲ ਜਾਊਂ, ਫਿਰ ਭਦੌੜ, ਫਿਰ ਬਰਨਾਲਾ, ਫਿਰ ਸੰਗਰੂਰ। ਜਿੰਨਾ ਚਿਰ ਅਕਾਲੀਆਂ ਤੇ ਕਾਂਗਰਸੀਆਂ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ।
ਬਹੁਤ ਬਦਲੇ ਲੈਣੇ ਆ ਇਹਨਾਂ ਤੋਂ, ਬਹੁਤ ਦੁਖੀ ਕੀਤਾ ਇਹਨਾਂ ਨੇ ਆਪਾਂ ਨੂੰ, ਚੀਕਾਂ ਕਢਾਈ ਰੱਖੀਆਂ ਇਹਨਾਂ ਨੇ ਆਪਣੀਆਂ 70 ਸਾਲ, 70 ਸਾਲ। ਹੁਣ ਇਹਨਾਂ ਦੀਆਂ ਚੀਕਾਂ ਕਢਾਉਣ ਦਾ ਟਾਈਮ ਹੈ। ਬੀਬਾ ਜੀ ਰੋਈ ਜਾਂਦੀ ਸੀ ਇੱਕ ਦਿਨ, ਹਰਸਿਮਰਤ ਕੌਰ ਰੋਈ ਜਾਂਦੀ ਸੀ, ਅੱਖਾਂ ਹੀ ਗਿੱਲੀਆਂ ਹੋਈਆਂ ਹਜੇ ਤਾਂ। ਜਦੋਂ 4 ਤਰੀਕ ਨੂੰ ਰਿਜ਼ਲਟ ਆਏ, ਮੇਰੀ ਫੋਟੋ ਦੇਖ ਕੇ ਨਾਲ ਕੀਰਨੇ ਵੀ ਪਾਇਆ ਕਰਨਗੇ, ਨਾਲੇ ਹਰਾਉਂਦੇ ਨੇ, ਨਾਲੇ ਡਰਾਉਂਦੇ ਨੇ। ਆਹ ਹਾਲਤ ਹੋਣੀ ਇਹਨਾਂ ਦੀ। ਸੋ ਵੀਰੋ, ਇਹ ਨਾ ਸੋਚ ਲਿਓ ਹੁਣ ਕਿ ਗਿੱਦੜਬਾਹੇ ਤਾਂ ਭਗਵੰਤ ਮਾਨ ਆ ਗਿਆ, ਫੱਕਰ ਸਰ ਵੀ ਆ ਜਾਂਦਾ, ਕੌਣੀ ਆ ਜਾਂਦਾ, ਦੋਦੇ ਆ ਜਾਂਦਾ, ਉੱਥੋਂ ਵੀ ਪਾ ਦਿੰਦੇ। ਵੀਰੋ, ਮੈਂ ਆਪਦੇ ਵਾਸਤੇ ਵੋਟਾਂ ਨਹੀਂ ਮੰਗ ਰਿਹਾ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਿਹਾ। ਮੈਂ ਦੁਬਾਰੇ ਆ ਜਾਊਂਗਾ, ਦੋਦੇ ਕੌਣੀ ਦੁਬਾਰੇ ਆ ਜਾਊਂਗਾ, ਭੂੰਦੜ ਆ ਜਾਊਂਗਾ, ਜਿੱਥੇ ਕਹੋਗੇ ਦੁਬਾਰੇ ਆ ਜਾਊਂਗਾ। ਪਰ ਕੇਰਾਂ ਰਿਜ਼ਲਟ ਕੱਢੋ, 4 ਤਰੀਕ ਨੂੰ ਇਹਨਾਂ ਨੂੰ ਵਿਹਲੇ ਕਰੋ, ਸਾਰੇ ਮੂੰਹ ਬੰਦ ਕਰੋ, ਉਹ ਤੋਂ ਬਾਅਦ ਕੰਮ ਕਰਨ ਦਾ ਨਜ਼ਾਰਾ ਆਊਗਾ। 3 ਸਾਲ ਤਾਂ ਆਪਣੀ ਪੱਕੀ ਉਹ ਸਰਕਾਰ ਪਈ ਹੈ। ਇਨਕਲਾਬ! ਦੋਨੇ ਹੱਥ ਉੱਪਰ ਚੱਕ ਕੇ ਥੋੜਾ ਇਹ ਦੱਸ ਦਿਓ ਕਿ ਗਿੱਦੜਬਾਹੇ ਵੱਲੋਂ ਹਾਂ ਹੀ ਸਮਝਾਂ। ਇਨਕਲਾਬ! ਬੋਲੇ ਸੋ ਨਿਹਾਲ। ਸੋ ਵੀਰੋ, ਹਾਂਜੀ, ਕਿੱਕਲੀ। ਉਹ ਕਿਉਂ ਸੁਣਦੇ ਹੋ ਬਾਰ-ਬਾਰ ਕਿੱਕਲੀ? ਇਹਨਾਂ ਦੀ ਜਾਨ ਨਿਕਲੀ ਕਿ ਨਿਕਲੀ? ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਲੋਕ ਕਹਿੰਦੇ ਰੱਜੇ ਪੁੱਜੇ, ਅਸੀਂ ਬੜੇ ਭੁੱਖੜ ਵੇ। ਆ ਪਰਸੋਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ।
ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ।